ਕਰਦੇ ਹੋਏ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲਾ ਕਰ ਰਹੇ ਹੋ। ਆਪ ਜੀ ਨੇ ਅੱਜ ਬਿਲਾਵਲ ਰਾਗ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਬਾਨੀ ਕੇ ਬੋਹਿਥ ਪੰਚਮ ਗੁਰਦੇਵ ਧੰਨ ਸ੍ਰੀ ਗੁਰੂ ਅਰਜਨ ਦੇਵ ਪਿਤਾ ਜੀ, ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਪਾਵਨ ਸ਼ਬਦ ਸਰਵਨ ਕੀਤਾ ਹੈ। ਇਹ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ 819 ਦੇ ਉੱਪਰ ਸੁਭਾਇਮਾਨ ਹੈ, ਜਿਸ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਅਕਾਲ ਪੁਰਖ ਦੇ ਰੱਖਣ ਵਾਲੇ ਸੁਭਾਅ ਦਾ ਜ਼ਿਕਰ ਕਰਦੇ ਹਨ ਕਿ ਉਹ ਪਰਮਾਤਮਾ ਆਪਣੇ ਭਗਤ ਪਿਆਰਿਆਂ ਦੀ ਰੱਖਿਆ ਸਾਧ ਸੰਗਤ ਜੀ ਆਪ ਕਰਨਹਾਰ ਹੈ। ਉਹ ਪ੍ਰਭੂ ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਸਾਡੀ ਰੱਖਿਆ ਕਰਦਾ ਹੈ ਮਾਤਾ ਦੇ ਗਰਭ ਦੇ ਵਿੱਚ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨਹਾਰੇ। ਉੱਥੇ ਕਿਵੇਂ ਰੱਖਿਆ ਕਰਦਾ ਹੈ? ਸਾਧ ਸੰਗਤ ਜੀ, ਦਾਤਾ ਜੀਵ ਨੂੰ ਨਾਮ ਜਪਣ ਦੀ ਸਮਰੱਥਾ, ਸ਼ਕਤੀ ਤੇ ਨਾਮ ਦੀ ਦਾਤ ਦਿੰਦਾ ਹੈ ਅੰਦਰ, ਜਿਸ ਦੇ ਸਦਕਾ ਮਾਤਾ ਦੇ ਗਰਭ ਦੇ ਵਿੱਚ, ਉਦਰ ਦੇ ਵਿੱਚ ਜੋ ਪਾਣੀ ਹੈ, ਜਿਸ ਦੇ ਵਿੱਚ ਬੱਚੇ ਦੀ ਪਰਵਰਿਸ਼ ਪਾਲਣਾ ਹੁੰਦੀ ਹੈ। ਜੇ ਸੰਸਾਰ ਦੇ ਸਾਧ ਸੰਗਤ ਜੀ ਆਪਾਂ ਨਿਗਾਹ ਦੇ ਨਾਲ ਦੇਖੀਏ ਤਾਂ ਡੁੱਬ ਕੇ ਮਰ ਜਾਂਦਾ ਹੈ ਬੰਦਾ ਪਾਣੀ ਦੇ ਵਿੱਚ, ਪਰ ਉੱਥੇ ਉਹੀ ਜਲ ਫਿਰ ਰੱਖਣਹਾਰ ਹੋ ਜਾਂਦਾ ਹੈ। ਉਸੇ ਦੇ ਵਿੱਚੋਂ ਸਾਰੇ ਤੱਤ, ਸਾਰਾ ਪੋਸ਼ਣ ਪਾਲਣ ਹੁੰਦਾ ਹੈ। ਇਹ ਤਾਂ ਸਾਧ ਸੰਗਤ ਜੀ ਇਉਂ ਗੱਲ ਬਣ ਆਉਂਦੀ ਹੈ ਜਿਵੇਂ ਰਾਮਕਲੀ ਰਾਗ ਦੇ ਅੰਦਰ ਹਜ਼ੂਰ ਫਰਮਾਉਂਦੇ ਹਨ, ਈਂਧਨ ਤੇ ਬੈਸੰਤਰ ਭਾਗੈ, ਮਾਟੀ ਕੋ ਜਲ ਦਹਿ ਦਿਸ ਤਿਆਗੈ। ਈਂਧਨ ਕਹਿੰਦੇ ਹਨ ਸੰਗਤ ਜੀ, ਮੱਚਣ ਵਾਲੀਆਂ ਚੀਜ਼ਾਂ ਨੂੰ ਜੋ ਸੜ ਸਕਣ, ਉਹਦੇ ਵਿੱਚ ਲੱਕੜਾਂ ਹੋ ਸਕਦੀਆਂ ਹਨ, ਤੇਲ ਹੁੰਦਾ ਹੈ, ਗੈਸ ਹੁੰਦੀ ਹੈ, ਹੋਰ ਜਿਹੜੇ ਤੇਜ਼ਾਬੀ ਪਦਾਰਥ ਕਹਿ ਲਈਏ ਸਾਧ ਸੰਗਤ ਜੀ, ਇਹ ਸਾਰੇ ਈਂਧਣ ਦੀ ਤਰ੍ਹਾਂ ਹਨ ਤੇ ਜੋ ਉਹਨਾਂ ਦੇ ਵਿੱਚ ਦਾਨ ਸ਼ਕਤੀ ਹੁੰਦੀ ਹੈ, ਸਾੜਨ ਵਾਲੀ ਸ਼ਕਤੀ ਹੁੰਦੀ, ਉਸ ਨੂੰ ਕਿਹਾ ਜਾਂਦਾ ਬੈਸੰਤਰ ਅੱਗ। ਤੇ ਜਦੋਂ ਜਦੋਂ ਵੀ ਆਪਾਂ ਆਪਣੀ ਨਿਗਾਹ ਦੇ ਵਿੱਚ ਵਰਤਾਰਾ ਦੇਖਿਆ ਹੈ, ਉਹ ਇਹੀ ਦੇਖਿਆ ਹੈ ਕਿ ਅੱਗ ਸੜਨ ਵਾਲੇ ਪਦਾਰਥਾਂ ਨੂੰ ਸਾੜਦੀ ਹੈ, ਜਿਸ ਕਰਕੇ ਹਰ ਇੱਕ ਸੜਨ ਵਾਲੀ ਚੀਜ਼ ਨੂੰ ਅੱਗ ਤੋਂ ਦੂਰ ਰੱਖਿਆ ਜਾਂਦਾ ਹੈ। ਘਰਾਂ ਦੇ ਵਿੱਚ ਵੀ ਆਪਾਂ ਅੱਗ ਨੂੰ ਸਾਧ ਸੰਗਤ ਜੀ ਇੱਕ ਵਿਸ਼ੇਸ਼ ਥਾਂ ਦੇ ਉੱਪਰ ਹੀ ਬਾਲਦੇ ਹਾਂ, ਹਰ ਥਾਂ ਤੇ ਨਹੀਂ ਬਾਲਦੇ। ਕਿਉਂ? ਕਿਉਂਕਿ ਸਾਡੇ ਅੰਦਰ ਵੀ ਤਰਾਸ ਇਹ ਡਰ ਬੈਠਿਆ ਹੋਇਆ ਹੈ ਕਿ ਕਿਤੇ ਅੱਗ ਬਹੁਤੀ ਜ਼ਿਆਦਾ ਭਿਆਨਕ ਰੂਪ ਨਾ ਲੈ ਜਾਵੇ, ਹੋਰ ਸਾਰੇ ਪਦਾਰਥਾਂ ਨੂੰ ਨਾ ਸਾੜ ਦੇਵੇ। ਪਰ ਜਦੋਂ ਉਸ ਪ੍ਰਭੂ ਦੀ ਦੇਵਨਿਧ ਹੁੰਦੀ ਹੈ ਤਾਂ ਗੁਰਦੇਵ ਕਹਿੰਦੇ ਈਂਧਣ ਤੇ ਬੈਸੰਤਰ ਭਾਗੈ, ਉਹ ਅੱਗ ਸੜਨ ਵਾਲੇ ਪਦਾਰਥਾਂ ਤੋਂ ਡਰਦੀ ਹੈ, ਫਿਰ ਉਹਦੇ ਤੋਂ ਦੂਰ ਹੁੰਦੀ, ਉਹਦਾ ਸੁਭਾਅ ਉਹਦੇ ਵਿੱਚ ਤਬਦੀਲੀ ਆ ਜਾਂਦੀ ਹੈ। ਉਹ ਤਬਦੀਲੀ ਵੀ ਮਾਤਾ ਦੇ ਗਰਭ ਦੇ ਵਿੱਚ ਹੀ ਹੁੰਦੀ ਹੈ, ਜਿਹਨੂੰ ਸਾਧ ਸੰਗਤ ਜੀ ਆਪਾਂ ਕਹਿੰਦੇ ਜਠਰ ਅਗਨ ਦਾ ਸੇਕ ਮਾਤਾ ਦੇ ਉਦਰ ਵਿੱਚ ਹੈ, ਉੱਥੇ ਬੱਚੇ ਦੀ ਪਰਵਰਿਸ਼ ਹੋ ਰਹੀ ਹੈ। ਮਾਟੀ ਕੋ ਜਲ ਤਹਿ ਦਿਸ ਤਿਆਗੈ। ਆਪਾਂ ਧਰਾ ਦੇ ਉੱਪਰ, ਧਰਤੀ ਦੇ ਉੱਪਰ ਦੇਖੀਏ ਤਾਂ ਵਿਗਿਆਨੀਆਂ ਦਾ ਮੰਨਣਾ ਇਹ ਹੈ ਕਿ 70% ਧਰਤੀ ਦੇ ਉਤਲੇ ਹਿੱਸੇ ਦੇ ਉੱਪਰ ਪਾਣੀ ਹੈ, 29 ਤੋਂ 30% ਉਹ ਕਹਿੰਦੇ ਹਨ ਕਿ ਧਰਾ ਹੈ। ਹੁਣ ਇਸ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਕਿਤੇ ਅਜਮਾ ਕੇ ਦੇਖੀਏ। ਜਦੋਂ ਸੰਗਤ ਜੀ ਤੁਸੀਂ ਆਟਾ ਜਾਂ ਮਿੱਟੀ ਲੈ ਲਵੋ, ਬਿਲਕੁਲ ਚੌਥਾ ਹਿੱਸਾ ਤੇ ਤਿੰਨ ਹਿੱਸੇ ਪਾਣੀ ਲੈ ਲਵੋ, ਉਹਨੂੰ ਮਿਲਾਵੋਗੇ ਨਾ ਤੇ ਉਹ ਪਾਣੀ ਸਾਰਾ ਉਸ ਮਿੱਟੀ ਨੂੰ ਆਪਣੇ ਅੰਦਰ ਜਜ਼ਬ ਕਰ ਲਵੇਗਾ, ਇੱਕ ਘੋਲ ਜਿਹਾ ਬਣਾ ਦੇਵੇਗਾ। ਉਹ ਮਿੱਟੀ ਦੀ ਜਿਹੜੀ ਹੋਂਦ ਹੈ ਨਾ, ਠੋਸ ਹੋਣਾ, ਉਹ ਖਤਮ ਹੋ ਜਾਵੇਗੀ। ਪਰ ਧਰਤੀ ਖੜੀ ਹੈ।
ਤਿਵੇਂ ਬਾਣੀ ਦਾ ਫਰਮਾਨ ਹੈ, ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਤੇ ਕਈ ਗੁਰਮੁਖਾਂ ਨੇ ਇਸ ਦੇ ਉੱਪਰ ਲੇਖ ਲਿਖਿਆ ਹੈ, ਬ੍ਰਹਮੰਡ ਨੂੰ ਸਰੀਰ ਦੇ ਨਾਲ ਮਿਲ ਕੇ। ਉਹ ਕਹਿੰਦੇ ਜੇ ਧਰਤੀ ਦੇ ਵਿੱਚ 70 ਤੋਂ 71% ਪਾਣੀ ਹੈ ਤਾਂ ਮਨੁੱਖ ਦੇ ਸਰੀਰ ਦੇ ਵਿੱਚ ਵੀ ਓਨਾ ਹੀ ਹੈ। ਕਿੱਡੀ ਸਾਧ ਸੰਗਤ ਅਚੰਭੇ ਵਾਲੀ ਗੱਲ ਹੈ। ਹੁਣ ਜਿਵੇਂ ਜਲ ਸਾਧ ਸੰਗਤ ਜੀ ਆਪਾਂ ਕਹਿ ਲਈਏ ਮਿੱਟੀ ਨੂੰ ਆਪਣੇ ਅੰਦਰ ਜਜ਼ਬ ਕਰ ਲੈਂਦਾ ਹੈ। ਅੱਜ ਅਸੀਂ ਇੱਕ ਸਾਫ਼ ਪਾਣੀ ਦੇ ਵਿੱਚ ਵੀ ਬੈਠ ਜਾਈਏ ਨਾ ਡੁੱਬ ਕੇ, ਕੁਝ ਛਿਣਾਂ ਤੋਂ ਵੱਧ ਸਾਡਾ ਜੀਵਨ ਨਹੀਂ ਹੋ ਸਕਦਾ। ਸਵਾਸ ਲੈਣੇ ਔਖੇ ਹੋ ਜਾਣਗੇ, ਮ੍ਰਿਤੂ ਹੋ ਜਾਵੇਗੀ। ਪਰ ਮਾਤਾ ਦੇ ਗਰਭ ਵਿੱਚ ਕੀ ਵਰਤਾਰਾ ਹੈ? ਮਾਟੀ ਕੋ ਜਲ ਦਹਿ ਦਿਸ ਤਿਆਗੈ। ਇਹ ਦੇਹੀ ਇੱਕ ਮਿੱਟੀ ਦਾ ਰੂਪ ਹੀ ਹੈ ਨਾ, ਮਿੱਟੀ ਤੋਂ ਹੀ ਪ੍ਰਾਰੰਭ ਹੋਈ। ਪਰ ਉੱਥੇ ਸਾਧ ਸੰਗਤ ਜਲ ਇਸ ਦੇ ਉੱਪਰ ਪ੍ਰਭਾਵ ਨਹੀਂ ਪਾਉਂਦਾ। ਕਿਉਂ ਨਹੀਂ ਪਾਉਂਦਾ? ਕਿਉਂਕਿ ਸਤਿਗੁਰੂ ਨੇ ਉੱਥੇ ਸਾਡੀ ਰੱਖਿਆ ਕੀਤੀ ਨਾਮ ਦੇ ਕੇ। ਹਜੂਰ ਫਰਮਾਉਂਦੇ ਹਨ, ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ। ਪਾਰਾਵਾਰ ਤੋਂ ਰਹਿਤ ਸੁਧ ਸਰੂਪ ਜੋ ਬ੍ਰਹਮ ਪਰਮੇਸ਼ਵਰ ਹੈ, ਗੁਰੂ ਸਰੂਪ ਹੋ ਕੇ ਉਹ ਆਪਣੇ ਭਗਤ ਜਨਾਂ ਦੀ, ਆਪਣੇ ਬਾਲਕਾਂ ਦੀ ਰੱਖਿਆ ਵਿਸ਼ੈ ਵਿਕਾਰ ਰੂਪੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਦੁਸ਼ਮਣਾਂ ਤੋਂ ਸਾਧ ਸੰਗਤ ਦੀ ਰੱਖਿਆ ਕਰਦਾ ਹੈ। ਕੇਵਲ ਇੱਥੇ ਹੀ ਨਹੀਂ, ਉਹ ਸਤਿਗੁਰੂ ਸੱਚੇ ਪਾਤਸ਼ਾਹ ਸਤ ਸੰਗਤ ਜੀ ਕਹਿੰਦੇ ਹਰ ਤਰ੍ਹਾਂ ਹੀ ਰੱਖਿਆ ਕਰਦਾ ਹੈ। ਫਿਰ ਅੱਗੇ ਪ੍ਰਾਪਤੀ ਕੀ ਹੁੰਦੀ ਹੈ? ਆਪਣੇ ਸਿੱਖਾਂ ਨੂੰ, ਆਪਣੇ ਭਗਤ ਜਨਾਂ ਨੂੰ ਦਿੰਦਾ ਕੀ ਹੈ? ਦਾਤਾ ਜੀ ਫਰਮਾਉਂਦੇ ਹਨ, ਸੁਖ ਸ਼ਾਂਤ ਸਹਿਜ ਆਨੰਦ ਭਏ, ਪੂਰਨ ਭਈ ਸੇਵ। ਜਦੋਂ ਉਹ ਕਹਿੰਦੇ ਕਿ ਪਰਮੇਸ਼ਵਰ ਗੁਰਮੁਖਾਂ ਦੇ ਉੱਪਰ ਤਰੁੱਠ ਪੈਂਦਾ ਹੈ, ਪ੍ਰਸੰਨਤਾ ਧਾਰਨ ਕਰਕੇ ਆਪਣੀ ਮਿਹਰ ਕਰਦਾ ਹੈ, ਕਿਰਪਾ ਕਰਦਾ ਹੈ, ਸਭ ਤੋਂ ਪਹਿਲਾਂ ਉਹਨਾਂ ਦੇ ਜੀਵਨ ਦੇ ਵਿੱਚ ਸੁੱਖ ਦੀ ਦਾਤ ਹੁੰਦੀ ਹੈ। ਉਹ ਸੁੱਖ ਸਰੀਰਕ ਸੁੱਖ ਤੋਂ ਵੀ ਪਰੇ ਹੈ, ਮਨ ਦਾ ਸੁੱਖ, ਜਿਹਦੇ ਵਿੱਚ ਸਾਧ ਸੰਗਤ ਜੀ ਸੰਤੁਸ਼ਟੀ, ਸਮਦ੍ਰਿਸ਼ਟੀ, ਸ਼ਾਂਤੀ ਇਹ ਆ ਜਾਂਦੇ ਹਨ। ਸਮਦ੍ਰਿਸ਼ਟੀ ਤੋਂ ਭਾਵ ਹੈ ਕਿ ਸਾਧ ਸੰਗਤ ਕੋਈ ਵੀ ਆਪਣਾ ਦੁਸ਼ਮਣ ਨਹੀਂ ਦਿੰਦਾ, ਸਾਰੇ ਆਪਣੇ ਹੀ ਲੱਗਦੇ ਹਨ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ।
ਤੀਜੇ ਪਾਤਸ਼ਾਹ ਜੀ ਦੇ ਫਰਮਾਉਣ ਦੇ ਵਾਂਗੂ ਕਿ ਇਹ ਜਿਹੜਾ ਜਗਤ ਤੁਸੀਂ ਦੇਖ ਰਹੇ ਹੋ, ਇਹ ਉਸ ਹਰੀ ਪਰਮੇਸ਼ਵਰ ਦਾ ਰੂਪ ਹੀ ਫਿਰ ਨਜ਼ਰ ਆਉਂਦਾ ਹੈ। ਕਿ ਜਦੋਂ ਸਾਧ ਸੰਗਤ ਗੁਰਮੁਖ ਨੂੰ ਸਾਰੇ ਪਾਸੇ ਉਹ ਪਰਮੇਸ਼ਵਰ ਹੀ ਨਜ਼ਰ ਆਵੇ ਨਾ, ਸਮਦ੍ਰਿਸ਼ਟੀ ਹੋ ਜਾਵੇ ਕਿ ਸਾਡੇ ਵਿੱਚੋਂ ਬੇਗਾਨਾ ਹੀ ਕੋਈ ਨਹੀਂ, ਤਾਂ ਉਹਦੇ ਅੰਦਰੋਂ ਸਾੜਾ ਖਤਮ ਹੋ ਜਾਂਦਾ ਹੈ, ਉਹਦੇ ਅੰਦਰੋਂ ਵੈਰ ਦੀ ਭਾਵਨਾ ਖਤਮ ਹੋ ਜਾਂਦੀ ਹੈ। ਜਦੋਂ ਵੈਰ ਦੀ ਭਾਵਨਾ ਖਤਮ ਹੋ ਗਈ, ਫਿਰ ਸਾਧ ਸੰਗਤ ਜੀ ਉਹਦੇ ਅੰਦਰ ਹੀ ਉਪਦੇਸ਼ ਪਲਦਾ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਜਿੰਨਾ ਵੈਰ ਵਿਰੋਧ ਹੈ ਉਹਦੇ ਅੰਦਰੋਂ ਖਤਮ ਹੋ ਜਾਂਦਾ ਹੈ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਇਸ ਤਰ੍ਹਾਂ ਸਾਧ ਸੰਗਤ ਜਦੋਂ ਇੱਕ ਤਰ੍ਹਾਂ ਸਾੜਾ ਹੀ ਅੰਦਰੋਂ ਖਤਮ ਹੋ ਗਿਆ, ਈਰਖਾ ਖਤਮ ਹੋ ਗਈ, ਵੈਰ ਦਵੈਸ਼ ਖਤਮ ਹੋ ਗਿਆ, ਫਿਰ ਸਮਝ ਲਵੋ ਕਿ ਚਿੱਤ ਨੂੰ ਸ਼ਾਂਤੀ ਹੈ। ਸੁੱਖ ਤੋਂ ਭਾਵ ਇੱਕ ਇਹ ਵੀ ਹੈ ਕਿ ਮਨੁੱਖ ਦੇ ਅੰਦਰ ਜਦੋਂ ਸੰਤੋਖ ਆ ਜਾਵੇਗਾ ਨਾ, ਉਦੋਂ ਸਾਧ ਸੰਗਤ ਜੀ ਉਹਦੀ ਤ੍ਰਿਸ਼ਨਾ ਬੁਝ ਜਾਂਦੀ ਹੈ। ਬਹੁਤਾ ਤਾਂ ਅਸੀਂ ਤ੍ਰਿਸ਼ਨਾ ਦੀ ਅੱਗ ਵਿੱਚ ਹੀ ਸੜਦੇ ਪਏ ਹਾਂ। ਸਹਿਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਮਨੁੱਖ ਅੱਜ ਸਾਧ ਸੰਗਤ ਜੀ ਸੈਂਕੜੇ ਹਜ਼ਾਰਾਂ ਦੀ ਸੋਚ ਰੱਖਦਾ ਕਿ ਇੰਨਾ ਕੁ ਮੈਨੂੰ ਮਿਲ ਜਾਵੇ, ਮੇਰਾ ਗੁਜ਼ਾਰਾ ਚੰਗਾ ਚੱਲ ਪਵੇਗਾ। ਜਦੋਂ ਸਤਿਗੁਰੂ ਹਜ਼ਾਰਾਂ ਦੀ ਦਾਤ ਬਖਸ਼ਿਸ਼ ਕਰ ਦਿੰਦਾ ਹੈ ਤੇ ਫਿਰ ਉਹ ਕਹਿੰਦਾ ਹੈ ਕਿ ਨਹੀਂ, ਲੱਖਾਂ ਹੋਣੇ ਚਾਹੀਦੇ ਕੰਮ। ਲੱਖਾਂ ਤੋਂ ਕਰੋੜਾਂ ਦੀ ਤੇ ਕਰੋੜਾਂ ਤੋਂ 100 ਕਰੋੜ ਤੇ ਹਜ਼ਾਰਾਂ ਕਰੋੜਾਂ ਦੀ ਚਾਹਤ ਉਸ ਦੇ ਅੰਦਰ ਪੈਦਾ ਹੋ ਜਾਂਦੀ ਤੇ ਫਿਰ ਉਹ ਉਸ ਤ੍ਰਿਸ਼ਨਾ ਨੂੰ ਪਾਉਣ ਦੇ ਲਈ ਭਟਕਦਾ ਹੈ। ਉਹਨੇ ਉਹ ਜਾਪਦਾ ਹੈ ਕਿ ਜੇ ਮੈਂ ਆਪਣਾ ਆ ਮਿਥਿਆ ਹੋਇਆ ਟੀਚਾ ਪ੍ਰਾਪਤ ਕਰ ਲਵਾਂ ਤਾਂ ਮੈਂ ਸੌਖਾ ਹੋ ਜਾਵਾਂਗਾ, ਸੁੱਖ ਹੋਣਗੇ। ਪਰ ਨਹੀਂ, ਉਸ ਟੀਚੇ ਨੂੰ ਪਾਉਣ ਦੇ ਲਈ ਪਹਿਲਾਂ ਉਹ ਬੜੀ ਕਰੜੀ ਘਾਲ ਕਰਦਾ ਹੈ। ਤੇ ਜਿਹੜੇ ਤਾਂ ਸਾਧ ਸੰਗਤ ਅੱਜ ਕੱਲ੍ਹ ਦੂਜਾ ਕੰਮ ਕਰਦੇ ਘਰ, ਜਿਵੇਂ ਕਹਿ ਲਵੋ ਕਿ ਕੋਈ ਕਾਰੋਬਾਰੀ ਧੰਦਾ, ਉਹਦੇ ਵਿੱਚ ਤਾਂ ਉਹ ਅਨੇਕਾਂ ਤਰ੍ਹਾਂ ਦੇ ਨਾਲ ਛਲ ਵੀ ਕਮਾਉਂਦੇ ਨੇ, ਪਾਪਾਂ ਦੇ ਭਾਗੀ ਹੋ ਜਾਂਦੇ ਹਨ, ਇਸ ਤਰ੍ਹਾਂ ਵੀ ਦੁੱਖਾਂ ਦੇ ਭਾਗੀ ਹੋ ਗਏ। ਪਰ ਵੈਸੇ ਇੱਕ ਆਮ ਸਧਾਰਨ ਬੰਦੇ ਦੀ ਗੱਲ ਕਰੀਏ ਤਾਂ ਉਹ ਆਪਣੇ ਵਿੱਤ ਤੋਂ ਵੱਧ ਕੇ ਕੰਮ ਕਰਨ ਦਾ ਯਤਨ ਕਰਦਾ ਹੈ ਤੇ ਫਿਰ ਸਾਧ ਸੰਗਤ ਉਹ ਸਰੀਰ ਕਰਕੇ ਦੁਖੀ ਹੁੰਦਾ ਹੈ। ਸਮਾਂ ਪਾ ਕੇ ਉਸਦੇ ਸਰੀਰ ਦੇ ਵਿੱਚ ਰੋਗ ਉੱਠ ਖੜ੍ਹਦੇ ਹਨ। ਇਹ ਤ੍ਰਿਸ਼ਨਾ ਫਿਰ ਇਸ ਤਰ੍ਹਾਂ ਮਨੁੱਖ ਨੂੰ ਦੌੜਾਉਂਦੀ ਹੈ ਜਿਵੇਂ ਇੱਕ ਮ੍ਰਿਗ ਜਲ ਦੀ ਚਾਹਤ ਦੇ ਵਿੱਚ ਸਾਧ ਸੰਗਤ ਜੀ ਮਾਰੂਥਲਾਂ ਦੇ ਵਿੱਚ ਭਟਕਦਾ ਹੈ ਤਾਂ ਉਹਨੂੰ ਗਰਮੀਆਂ ਦੇ ਦਿਨਾਂ 'ਚੋਂ ਦੂਰੋਂ ਪ੍ਰਤੀਤ ਹੁੰਦਾ ਹੈ ਕਿ ਉੱਥੇ ਪਾਣੀ ਦਾ ਸਰੋਵਰ ਹੋਵੇਗਾ, ਦੂਰ ਕਿਤੇ ਨਜ਼ਰ ਆਉਂਦਾ, ਉਸ ਨੂੰ ਚਮਕ ਪੈਂਦੀ ਹੈ। ਜਦੋਂ ਦੌੜ ਕੇ ਜਾਂਦਾ ਉੱਥੇ ਕੁਝ ਵੀ ਨਹੀਂ ਹੁੰਦਾ। ਉਹ ਇਸ ਤਰ੍ਹਾਂ ਕਹਿੰਦੇ ਪਾਣੀ ਦੀ ਤ੍ਰਿਸ਼ਨਾ ਦੇ ਵਿੱਚ ਭਟਕਦਾ ਭਟਕਦਾ ਸਾਧ ਸੰਗਤ ਮਰ ਜਾਂਦਾ ਹੈ। ਤੇ ਮਨੁੱਖ ਵੀ ਜਿਹੜਾ ਹੈ ਨਾ, ਉਹ ਜਿੰਨੀ ਦੇਰ ਤੱਕ ਉਸ ਦੇ ਅੰਦਰ ਤ੍ਰਿਸ਼ਨਾ ਹੈ, ਸੰਤੋਖ ਨਹੀਂ, ਦਾਤੇ ਦੇ ਦਿੱਤੀ ਹੋਈ ਦਾਤ ਸਬਰ ਨਹੀਂ, ਉਹ ਭਟਕਦਾ ਰਹਿੰਦਾ ਹੈ ਤੇ ਭਟਕਦੇ ਭਟਕਦੇ ਸਾਧ ਸੰਗਤ ਆਪਣੇ ਜੀਵਨ ਨੂੰ ਦੁਖਦਾਈ ਕਰਕੇ ਖਤਮ ਹੁੰਦਾ। ਤੇ ਜਿਸ ਦਿਨ ਅੰਦਰ ਤ੍ਰਿਸ਼ਨਾ ਮੁੱਕ ਜਾਵੇ, ਤ੍ਰਿਪਤੀ ਆ ਜਾਵੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਸਮਦ੍ਰਿਸ਼ਟੀ ਆ ਜਾਵੇ, ਸੁੱਖ ਹੋ ਜਾਂਦਾ ਹੈ। ਸਾਂਤ ਦਾ ਅਰਥ ਤਾਂ ਇਹ ਹੈ ਕਿ ਸਾਧ ਸੰਗਤ ਜੀ, ਜਿਹੜਾ ਹਿਰਦਾ ਹੈ ਨਾ, ਉਹ ਤਪਦਾ ਨਹੀਂ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਰੋਗੀ ਪੱਕਾ ਪਿਲ ਲਾਏ। ਪਰ ਜਿਹਦੇ ਉੱਪਰ ਗੁਰੂ ਦੀ ਕਿਰਪਾ ਹੈ, ਉਹਨੂੰ ਤਾਂ ਸਤਿਗੁਰੂ ਬਾਣੀ ਪੜ੍ਹਨ ਦੀ ਦਾਤ ਦੇ ਦਿੰਦਾ ਹੈ। ਜਿਹਦੇ ਉੱਪਰ ਗੁਰੂ ਦੀ ਰਹਿਮਤ ਹੈ, ਉਹ ਤਾਂ ਸਾਧ ਸੰਗਤ ਨਾਮ ਵਿੱਚ ਜੁੜ ਜਾਂਦੇ ਨੇ, ਫਿਰ ਉਹਨਾਂ ਦੇ ਹਿਰਦੇ ਨੂੰ ਸ਼ਾਂਤੀ ਆ ਜਾਂਦੀ ਹੈ। ਸਹਿਜ ਦਾ ਅਰਥ ਹੈ ਆਤਮਿਕ ਅਡੋਲਤਾ। ਮਨੁੱਖ ਆਮ ਤੌਰ ਦੇ ਉੱਪਰ ਜਦੋਂ ਹਾਲਾਤ ਅਨੁਕੂਲ ਹੋਣ ਉਦੋਂ ਸਹਿਜ ਦੇ ਵਿੱਚ ਹੁੰਦਾ ਹੈ, ਜਦੋਂ ਪ੍ਰਤੀਕੂਲ ਹੋਣ, ਵਿਰੋਧੀ ਹੋਣ, ਉਦੋਂ ਉਹ ਖਿਝ ਜਾਂਦਾ ਹੈ, ਦੁਖੀ ਹੁੰਦਾ ਹੈ, ਟੁੱਟ ਜਾਂਦਾ ਹੈ ਤੇ ਸਾਧ ਸੰਗਤ ਡੋਲ ਜਾਂਦਾ ਹੈ। ਭਜਨ ਬੰਦਗੀ ਕਰਨ ਵਾਲਿਆਂ ਦੇ ਨਾਲ ਵੀ ਇਸੇ ਤਰ੍ਹਾਂ ਹੁੰਦਾ ਹੈ। ਉਹ ਜਪਣਾ ਚਾਹੁੰਦੇ ਹਨ, ਗੁਆਂਢੀਆਂ ਦਾ ਡੈਕ ਉੱਚੀ ਵੱਜਦਾ ਹੈ। ਉਹ ਜਪਣਾ ਚਾਹੁੰਦੇ ਹਨ, ਪਤਨੀ ਦਾ ਕਈ ਵਾਰ ਬੰਦੇ ਨਾਲ ਕਲੇਸ਼ ਹੋ ਜਾਂਦਾ ਹੈ। ਕਈ ਵਾਰੀ ਪਤਨੀ ਜਪਣਾ ਚਾਹੁੰਦੀ ਹੈ ਤੇ ਸਾਧ ਸੰਗਤ ਜੀ ਬੰਦਾ ਘਰੇ ਕਹੀ ਜਾਂਦਾ ਕਿ ਆਹ ਵੀ ਕੰਮ ਕਰ ਲਾ, ਉਹ ਵੀ ਕਰ ਲਾ। ਤਾਂ ਉਹ ਜਿਹੜੇ ਹਾਲਾਤ ਹੁੰਦੇ ਨੇ ਉਹਨਾਂ ਦੇ ਅਨੁਕੂਲ ਨਹੀਂ ਹੁੰਦੇ, ਪ੍ਰਤੀਕੂਲ ਰਹਿੰਦੇ ਗਾ। ਜਦੋਂ ਬੰਦਗੀ ਕਰਨ ਬੈਠਣ ਲੱਗਣਾ, ਉਦੋਂ ਹੀ ਸਾਧ ਸੰਗਤ ਜੀ ਕੋਈ ਨਾ ਕੋਈ ਅੜਿੱਕਾ ਵਿੱਚ ਆ ਜਾਂਦਾ ਹੈ। ਇਹ ਤਾਂ ਹੈ ਸਾਡੇ ਪਰਿਵਾਰਕ ਤੌਰ ਦੇ ਉੱਪਰ, ਪਰ ਕਈ ਵਾਰ ਤਾਂ ਸਾਧ ਸੰਗਤ ਜੀ ਇਸ ਤੋਂ ਵੱਡੇ ਮਸਲੇ ਪੈਦਾ ਹੋ ਜਾਂਦੇ ਹਨ, ਵੱਡੀਆਂ ਮੁਸੀਬਤਾਂ ਆ ਜਾਂਦੀਆਂ ਹਨ, ਜਿੱਥੇ ਇਹ ਜਿੰਦ ਜਾਨ ਤੱਕ ਦੀ ਸਾਧ ਸੰਗਤ ਜੀ ਬਾਜ਼ੀ ਲਾਉਣੀ ਪੈਂਦੀ ਹੈ। ਤੇ ਉੱਥੇ ਫਿਰ ਕੀ ਹੁੰਦਾ ਹੈ ਕਿ ਕਈ ਵਾਰ ਮਨੁੱਖ ਡੋਲ ਜਾਂਦਾ ਹੈ ਕਿ ਮਨਾ ਇੱਕ ਪਾਸੇ ਮੌਤ ਹੈ, ਇੱਕ ਪਾਸੇ ਜੀਵਨ ਦਿਸ ਰਿਹਾ ਹੈ, ਛੱਡ ਪਰੇ ਗੁਰੂ ਨੂੰ, ਜੀਵਨ ਵਾਲੀ ਗੱਲ ਚੁਣ ਲਈਏ। ਪਰ ਜਿਹੜਾ ਗੁਰਮੁਖ ਹੁੰਦਾ, ਜਿਹਦੇ ਉੱਪਰ ਕਿਰਪਾ ਹੋ ਜਾਏ, ਉਹਦੇ ਅੰਦਰ ਅਡੋਲਤਾ ਆ ਜਾਂਦੀ ਹੈ। ਫਿਰ ਉਹ ਹਰ ਹਾਲਾਤਾਂ ਦੇ ਵਿੱਚ ਹੀ ਪ੍ਰਭੂ ਨੂੰ ਛੱਡਦਾ ਨਹੀਂ, ਉਹ ਨਾਮ ਜਪਦਾ ਰਹਿੰਦਾ। ਪੰਚਮ ਗੁਰਦੇਵ ਨੇ ਸਿਖਾਇਆ ਹੈ ਨਾ ਕਿ ਤੱਤੀ ਤਵੀ ਦੇ ਉੱਪਰ ਬੈਠ ਕੇ ਵੀ ਸਾਧ ਸੰਗਤ ਜੀ ਉਹ ਡੋਲੇ ਨਹੀਂ। kabeer ਜੀ ਜੰਜੀਰਾਂ ਵਿੱਚ ਬੰਨ੍ਹ ਕੇ ਗੰਗਾ ਦੇ ਵਿੱਚ ਸੁੱਟ ਦਿੱਤੇ ਗਏ, ਉਹ ਡੋਲੇ ਨਹੀਂ। ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਤਾਰੂ ਜੀ, ਉਹ ਸਹਿਜ ਦੇ ਵਿੱਚ ਸੀ, ਉਹ ਡੋਲੇ ਨਹੀਂ। ਆਨੰਦ ਦਾ ਅਰਥ ਹੁੰਦਾ ਸਾਧ ਸੰਗਤ ਜਿੱਥੇ ਹਰਖ ਤੇ ਸੋਗ, ਖੁਸ਼ੀ ਤੇ ਗਮੀ ਸਾਧ ਸੰਗਤ ਜੀ ਇੱਕੋ ਜਿਹੇ ਲੱਗਣ, ਉਹਨਾਂ ਦੇ ਵਿੱਚ ਪਲਟ ਕੇ ਅਸੀਂ ਪਰਮਾਤਮਾ ਨੂੰ ਭੁੱਲੀਏ ਨਾ, ਉਹ ਹੈ ਸਾਧ ਸੰਗਤ ਜੀ ਆਨੰਦ ਦੀ ਅਵਸਥਾ। ਆਪ ਜੀ ਫਰਮਾਉਂਦੇ ਹਨ, ਸੁਖ ਸ਼ਾਂਤ ਸਹਿਜ ਆਨੰਦ ਭਏ। ਭਏ ਦਾ ਅਰਥ ਹੋ ਗਏ ਹਨ ਇਸ ਦੇ ਸਹਿਤ, ਇਹ ਚਾਰਾਂ ਗੁਣਾਂ ਦੇ ਸਹਿਤ। ਪੂਰਨ ਭਈ ਸੇਵ, ਉਸ ਸਮੇਂ ਕਹਿੰਦੇ ਕਿ ਸਿੱਖ ਦੀ ਸੇਵਾ ਪੂਰਨ ਹੁੰਦੀ ਹੈ ਜਿਸ ਦਿਨ ਗੁਰੂ ਪ੍ਰਵਾਨ ਕਰ ਲੈਂਦਾ ਤੇ ਇਹਨਾਂ ਦਾਤਾਂ ਦੀ ਆਪਾਂ ਕਹਿ ਲਈਏ ਬਖਸ਼ਿਸ਼ ਕਰ ਦਿੰਦਾ ਹੈ। ਰਹਾਉ ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ। ਉਹ ਆਪਣੇ ਭਗਤਾਂ ਦੀ, ਆਪਣੇ ਪਿਆਰਿਆਂ ਦੀ ਬੇਨਤੀ ਨੂੰ ਆਪ ਸੁਣਨਹਾਰ ਹੈ। ਕਈ ਵਾਰ ਆਪਾਂ ਦੇਖਦੇ ਹਾਂ ਕਿ ਸਾਧ ਸੰਗਤ ਜੀ ਜਿਹੜੇ ਗੁਰਮੁਖ ਹੁੰਦੇ ਹਨ, ਉਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸ਼ਰਧਾ ਨਿਸ਼ਠਾ ਦੇ ਨਾਲ ਅਰਦਾਸ ਬੇਨਤੀ ਕਰਵਾਉਂਦੇ ਹਨ। ਤੇ ਕਈ ਅਜਿਹੇ ਵੀ ਹਨ ਜਿਹੜੇ ਸਾਧ ਸੰਗਤ ਆਪਣੇ ਹਿਰਦਿਆਂ ਦੇ ਫੁਰਨਿਆਂ ਤੇ ਆਸਾਂ ਮੁਰਾਦਾਂ ਨੂੰ ਲੈ ਕੇ ਦੰਭੀਆਂ ਪਖੰਡੀਆਂ ਦੇ ਪਿੱਛੇ ਦੌੜੇ ਫਿਰਦੇ ਹਨ। ਪੁੱਛੀਏ ਕਿ ਭਾਈ ਕਿਉਂ? ਕਹਿਣਗੇ ਇਹ ਰੱਬ ਦੇ ਨੇੜੇ ਹੈ, ਇਹਦੀ ਕਹੇ ਤੇ ਰੱਬ ਮੈਨੂੰ ਇਹ ਦਾਤ ਦੇਵੇਗਾ। ਨਹੀਂ ਸਾਧ ਸੰਗਤ, ਜਦੋਂ ਸਾਡਾ ਪ੍ਰੇਮ ਹੀ ਗੁਰੂ ਦੇ ਨਾਲ ਪੈ ਗਿਆ, ਜਦੋਂ ਸਾਡੀ ਕਹਿ ਲਈਏ ਕਿ ਪ੍ਰੀਤ ਉਸ ਮਾਲਕ ਦੇ ਨਾਲ ਜੁੜੀ ਹੋਵੇਗੀ ਨਾ, ਤਾਂ ਉਹ ਪ੍ਰਭੂ ਸਾਡੀ ਬੇਨਤੀ ਆਪ ਸੁਣੇਗਾ, ਵਿੱਚ ਵਿਚੋਲੇ ਦੀ ਜ਼ਰੂਰਤ ਨਹੀਂ ਰਹਿ ਜਾਂਦੀ। ਇੱਕ ਵਾਰ ਇੱਕ ਮਹਾਤਮਾ, ਇੱਕ ਸਾਧੂ ਪੁਰਸ਼ ਨੂੰ ਕਿਸੇ ਰਾਜੇ ਨੇ ਆਪਣੇ ਮਹਿਲਾਂ ਦੇ ਵਿੱਚ ਸੱਦਿਆ ਤੇ ਕਹਿਣ ਲੱਗਾ ਕਿ ਅਸੀਂ ਜਦੋਂ ਕੋਈ ਅਰਦਾਸ ਕਰਵਾਉਣੀ ਹੋਵੇ, ਅਸੀਂ ਜਦੋਂ ਕੋਈ ਪਰਮਾਤਮਾ ਤੋਂ ਮੰਗਣਾ ਹੋਵੇ ਕੁਝ, ਤੇ ਅਸੀਂ ਤੁਹਾਡੇ ਕੋਲ ਆਉਂਦੇ ਹਾਂ ਮਹਾਤਮਾ ਜੀ, ਵੀ ਪਰਮਾਤਮਾ ਨੂੰ ਕਹੋ ਸਾਨੂੰ ਇਹ ਦਾਤ ਚਾਹੀਦੀ, ਕਿਰਪਾ ਕਰੋ।
ਤੁਸੀਂ ਮੈਨੂੰ ਇਹ ਦੱਸੋ ਕਿ ਜਦੋਂ ਤੁਹਾਨੂੰ ਕਿਤੇ ਜ਼ਰੂਰਤ ਪਵੇ, ਜਦੋਂ ਤੁਹਾਡੇ ਉੱਪਰ ਕਿਤੇ ਮੁਸੀਬਤ ਹੋਵੇ, ਤੁਸੀਂ ਕਿਸ ਤੋਂ ਅਖਵਾਉਂਦੇ ਹੋ? ਉਹ ਸਾਧੂ ਜੀ ਕਹਿਣ ਲੱਗੇ ਕਿ ਭਾਈ ਉਹ ਪਰਮਾਤਮਾ ਸਾਡੀ ਆਪ ਸੁਣਦਾ ਹੈ, ਅਸੀਂ ਉਸਦੇ ਬੱਚੇ ਹਾਂ, ਸਾਡੇ ਤੋਂ ਉਹ ਪਰਮਾਤਮਾ ਇਹ ਨਹੀਂ ਚਾਹੁੰਦਾ ਕਿ ਅਸੀਂ ਕਿਸੇ ਹੋਰ ਦੇ ਪਾਸ ਜਾਈਏ, ਸਾਡੀ ਤਾਂ ਸਿੱਧੀ ਸੁਣੀ ਜਾਂਦੀ ਹੈ। ਉਹ ਕਹਿਣ ਲੱਗਾ ਕਿ ਐ ਕਿਵੇਂ, ਉਹ ਏਡਾ ਵੱਡਾ ਪਰਮਾਤਮਾ, ਉਹ ਕਿੰਨੇ ਕੰਮ ਹੋਣਗੇ, ਮੈਂ ਕਿਤੇ ਮੇਰੇ ਰਾਜ ਦੇ ਵਿੱਚ ਕੋਈ ਉਥਲ ਪੁਥਲ ਹੋ ਜਾਵੇ, ਕੋਈ ਅਣਸੁਖਾਵੀ ਘਟਨਾ ਹੋ ਜਾਵੇ, ਆਪਣੇ ਮੰਤਰੀਆਂ ਨੂੰ ਭੇਜ ਕੇ ਉਹ ਸਮੱਸਿਆ ਹੱਲ ਕਰਵਾ ਦਿੰਦਾ। ਮੇਰੀ ਪ੍ਰਜਾ ਦੇ ਵਿੱਚ ਕੋਈ ਤਕਲੀਫ ਹੋਵੇ, ਮੈਂ ਆਪਣੇ ਕਰਿੰਦਿਆਂ ਨੂੰ ਭੇਜਦਾ ਹਾਂ ਕੰਮ ਕਰਨ ਦੇ ਲਈ। ਤੁਸੀਂ ਕਹਿ ਰਹੇ ਹੋ ਕਿ ਪਰਮਾਤਮਾ ਖੁਦ ਸਾਡੀ ਸੁਣਦਾ ਹੈ ਤੇ ਖੁਦ ਹੀ ਸਾਡੀ ਰੱਖਿਆ ਕਰਦਾ ਹੈ, ਮੇਰੇ ਮੰਨਣ ਦੇ ਵਿੱਚ ਨਹੀਂ ਆਉਂਦਾ। ਮੈਂ ਇੱਕ ਛੋਟੀ ਜਿਹੀ ਭੋਏ ਦਾ ਮਾਲਕ ਖੁਦ ਨਹੀਂ ਕਿਤੇ ਜਾਂਦਾ, ਪਰਮਾਤਮਾ ਤੁਹਾਡੀ ਸੁਣਨ ਆਉਂਦਾ ਉਹ ਫਕੀਰਾਂ ਦੀ ਜਿਨ੍ਹਾਂ ਦੇ ਪਾਸ ਕੁਝ ਨਹੀਂ। ਉਹ ਸਾਧੂ ਜੀ ਕਹਿਣ ਲੱਗੇ ਕਿ ਰਾਜਨ, ਤੇਰੇ ਸਵਾਲ ਦਾ ਜਵਾਬ ਅਸੀਂ ਸਮਾਂ ਪਾ ਕੇ ਦੇਵਾਂਗੇ। ਰਾਜੇ ਨੇ ਆਖਿਆ ਠੀਕ ਹੈ। ਸਮਾਂ ਪਾ ਕੇ ਸਾਧ ਸੰਗਤ ਰਾਜੇ ਦੇ ਘਰ ਵਿੱਚ ਪੁੱਤਰ ਪੈਦਾ ਹੋਇਆ। ਤੇ ਰਾਜੇ ਨੂੰ ਇਹ ਸੀ ਕਿ ਉਹ ਜਿਹੜਾ ਮਹਾਤਮਾ ਹੈ ਬੜੀ ਦਿਵ ਦ੍ਰਿਸ਼ਟ ਵਾਲਾ ਹੈ, ਬੜਾ ਪੂਰਨ ਪੁਰਖ ਹੈ, ਉਹਦੇ ਤੋਂ ਆਪਣੇ ਪੁੱਤਰ ਨੂੰ ਆਸ਼ੀਰਵਾਦ ਦਵਾਵਾਂ। ਜਦੋਂ ਆਪਣੇ ਮਹਿਲਾਂ ਦੇ ਵਿੱਚ ਸੱਦਿਆ ਤਾਂ ਉਸ ਸਾਧੂ ਨੇ ਕੀ ਕੀਤਾ ਕਿ ਇੱਕ ਲੱਕੜ ਦਾ ਪੁਤਲਾ ਬਣਾ ਲਿਆ ਬੱਚੇ ਦੇ ਵਾਂਗੂ, ਉਹਨੂੰ ਕੱਪੜੇ ਦੇ ਵਿੱਚ ਲਪੇਟ ਲਿਆ। ਰਾਜੇ ਦੇ ਮਹੱਲਾਂ ਦੇ ਵਿੱਚ ਜਦੋਂ ਛੁਪਾ ਕੇ ਲੈ ਕੇ ਗਿਆ ਤੇ ਦਾਸੀਆਂ ਨੂੰ ਕਹਿ ਦਿੱਤਾ ਕਿ ਜਦੋਂ ਮੈਂ ਪੁੱਤਰ ਦੀ ਜਾਚਨਾ ਕਰਾਂ, ਮੰਗਾਂ, ਤੇ ਤੁਸੀਂ ਮੈਨੂੰ ਇਹ ਫੜਾ ਦੇਣਾ। ਉਹਨਾਂ ਨੇ ਵੀ ਉਵੇਂ ਕੀਤਾ। ਜਦੋਂ ਉਹਨੇ ਆਖਿਆ ਕਿ ਰਾਜੇ ਦਾ ਪੁੱਤਰ ਲੈ ਕੇ ਆਓ, ਆਸ਼ੀਰਵਾਦ ਦੇਈਏ, ਇਸ ਦਾ ਨਾਮ ਰੱਖੀਏ, ਤਾਂ ਦਾਸੀਆਂ ਨੇ ਸਾਧ ਸੰਗਤ ਜੀ ਉਹ ਜਿਹੜਾ ਲੱਕੜ ਦਾ ਪੁਤਲਾ ਸੀ ਉਹ ਫੜਾ ਦਿੱਤਾ ਤੇ ਮਹਾਤਮਾ ਜੀ ਉਹਨੂੰ ਲੈ ਕੇ ਆਪਣੀ ਗੋਦੀ ਦੇ ਵਿੱਚ ਪਿਆਰ ਦੇ ਨਾਲ ਖਿਲਾਉਂਦੇ ਹੋਏ, ਦੁਲਾਰਦੇ ਹੋਏ ਉਹਨੂੰ ਸਾਧ ਸੰਗਤ ਜੀ ਬੜੇ ਪ੍ਰੇਮ ਦੇ ਵਿੱਚ ਆ ਕੇ ਲੈ ਆ ਰਹੇ ਸੀ। ਰਾਜਾ ਵੇਖ ਕੇ ਬੜਾ ਖੁਸ਼ ਸੀ ਕਿ ਇਹ ਮਹਾਂਪੁਰਸ਼ਾਂ ਦੀ ਬੜੀ ਮਿਹਰ ਭਰੀ ਦ੍ਰਿਸ਼ਟੀ ਪਈ ਹੈ, ਕਿੰਨੇ ਪ੍ਰਸੰਨ ਹਨ ਮੇਰੇ ਬੱਚੇ ਦੇ ਉੱਪਰ। ਇੱਕਦਮ ਉਹਨਾਂ ਨੇ ਆ ਕੇ ਨਾ ਉਸ ਬੱਚੇ ਨੂੰ ਤਲਾਬ ਦੇ ਵਿੱਚ ਸੁੱਟ ਦਿੱਤਾ ਤੇ ਰਾਜਾ ਸਾਧ ਸੰਗਤ ਉਸੇ ਸਮੇਂ ਖੜਾ ਹੋਇਆ ਆਪਣੇ ਤਖਤ ਤੋਂ, ਬਿਨਾਂ ਕਿਸੇ ਸਿਪਾਹੀਆਂ ਨੂੰ ਕਹੇ ਸਣੇ ਕੱਪੜੇ ਹੀ ਉਹਨੇ ਛਾਲ ਮਾਰ ਦਿੱਤੀ ਸਰੋਵਰ ਦੇ ਵਿੱਚ। ਜਦੋਂ ਛਾਲ ਮਾਰੀ, ਉਹ ਕੱਢਿਆ ਤਾਂ ਦੇਖਿਆ ਉਹ ਪੁਤਲਾ ਸੀ। ਮਹਾਤਮਾ ਜੀ ਕਹਿਣ ਲੱਗੇ ਕਿ ਰਾਜਨ ਕੀ ਹੋ ਗਿਆ, ਤੂੰ ਇੱਕ ਪੁਤਲੇ ਦੇ ਪਿੱਛੇ ਛਾਲ ਮਾਰ ਦਿੱਤੀ।
ਤੇ ਤੂੰ ਆਪਣੇ ਸਿਪਾਹੀਆਂ ਨੂੰ ਕਹਿ ਸਕਦਾ ਸੀ ਕਿ ਉਹ ਛੇਤੀ ਉਹਨੂੰ ਬਚਾ ਲੈਣ, ਕੱਢ ਲੈਣ। ਰਾਜਾ ਕਹਿਣ ਲੱਗਾ ਕਿ ਕਰ ਕੀ ਸਕਦਾ ਸੀ, ਮੈਂ ਪੁੱਤਰ ਦੇ ਮੋਹ ਵਿੱਚ ਇੰਨਾ ਵਿਵਸ਼ ਸੀ, ਮਜਬੂਰ ਸੀ, ਉਹਦੀ ਰੱਖਿਆ ਦੇ ਲਈ ਮੈਨੂੰ ਆਪਣੇ ਸਿਪਾਹੀਆਂ ਤੇ ਵੀ ਭਰੋਸਾ ਨਹੀਂ ਰਿਹਾ, ਮੈਨੂੰ ਲੱਗਿਆ ਕਿ ਇਹ ਕੰਮ ਮੈਂ ਹੀ ਕਰ ਸਕਦਾ। ਤੇ ਮਹਾਤਮਾ ਜੀ ਕਹਿਣ ਲੱਗੇ ਕਿ ਰਾਜਨ, ਜਿਵੇਂ ਤੇਰਾ ਪੁੱਤਰ ਦੇ ਨਾਲ ਪ੍ਰੇਮ ਹੈ, ਉਸ ਪਰਮਾਤਮਾ ਦਾ ਆਪਣੇ ਭਗਤਾਂ ਦੇ ਨਾਲ ਪ੍ਰੇਮ ਹੈ, ਇਸ ਕਰਕੇ ਸਾਡੀ ਉਹ ਪਰਮਾਤਮਾ ਆਪ ਸੁਣਦਾ ਹੈ। ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ, ਰੋਗ ਮਿਟਾਏ ਜੀਵਾਲਿਆਂ ਨੂੰ ਜਾ ਕਾ ਵਡ ਪ੍ਰਤਾਪ। ਜਿਸ ਪਰਮੇਸ਼ਵਰ ਦਾ ਪ੍ਰਤਾਪ ਬੜਾ ਵੱਡਾ ਹੈ, ਜਿਸ ਦੀ ਅਪਾਰ ਸ਼ਕਤੀ ਹੈ, ਉਹ ਪਰਮੇਸ਼ਵਰ ਕਹਿੰਦੇ ਭਗਤ ਜਨਾਂ ਦੇ ਤਨ ਮਨ ਦੇ ਰੋਗਾਂ ਨੂੰ ਕੱਟਣਹਾਰ ਹੈ। ਉਹ ਰੋਗਾਂ ਨੂੰ ਕੱਟ ਕੇ ਸਾਧ ਸੰਗਤ ਉਹਨਾਂ ਨੂੰ ਜੀਵਨ ਦੀ ਦਾਤ ਬਖਸ਼ਿਸ਼ ਕਰਦਾ ਹੈ। ਸਰੀਰਕ ਰੋਗ ਕੱਟ ਕੇ ਤੰਦਰੁਸਤੀ ਦਾ ਜੀਵਨ ਬਖਸ਼ ਦਿੰਦਾ ਹੈ। ਮਨ ਦਾ ਸਾਧ ਸੰਗਤ ਜੀ ਰੋਗ ਕੱਟ ਕੇ ਮਰੇ ਹੋਏ ਜ਼ਮੀਰ ਨੂੰ ਜਗਾ ਦਿੰਦਾ ਤੇ ਆਤਮਿਕ ਜੀਵਨ ਦੀ ਦਾਤ ਬਖਸ਼ਿਸ਼ ਕਰ ਦਿੰਦਾ ਹੈ। ਦੋਖ ਹਮਾਰੇ ਬਖਸ਼ਿਅਨ ਆਪਣੀ ਕਲ ਧਾਰੀ। ਜਦੋਂ ਆਪਣੀ ਕਲਾ ਧਾਰਨ ਕਰਦਾ ਹੈ, ਰਹਿਮਤ ਦੇ ਵਿੱਚ ਆਉਂਦਾ ਹੈ, ਸਤਿਗੁਰੂ ਕਹਿੰਦੇ ਕਿ ਉਹ ਸਾਡੇ ਵੱਡੇ ਵੱਡੇ ਦੋਸ਼ਾਂ ਨੂੰ ਬਖਸ਼ ਦਿੰਦਾ ਹੈ। ਅਜਾਮਲ ਵਰਗੇ ਪਾਪੀ, ਗਣਕਾ ਵਰਗਿਆਂ ਨੂੰ ਸਾਧ ਸੰਗਤ ਜੀ ਉਸ ਮਾਲਕ ਨੇ ਬਖਸ਼ਿਸ਼ ਕਰ ਦਿੱਤਾ, ਤਾਂ ਫਿਰ ਸਾਧ ਸੰਗਤ ਜੀ ਹੋਰਨਾਂ ਨੂੰ ਕਿਉਂ ਨਾ ਕਰੇ? ਉਹਦਾ ਸਰੂਪ ਹੀ ਬਖਸ਼ਿੰਦ ਹੈ। ਬਸ ਜ਼ਰੂਰਤ ਹੈ ਸਾਨੂੰ ਸਾਧ ਸੰਗਤ ਉਸ ਮਾਲਕ ਦੇ ਹੋ ਜਾਣ ਦੀ। ਅੱਗੇ ਕਿਰਪਾ ਕਰਦੇ ਹਨ, ਮਨ ਬਾਂਛਤ ਫਲ ਦਿੱਤੇ ਅਨ ਨਾਨਕ ਬਲਿਹਾਰੀ। ਉਸ ਪ੍ਰਭੂ ਨੇ ਸਾਨੂੰ ਮਨ ਭਾਉਂਦੇ ਫਲਾਂ ਦੀ ਦਾਤ ਬਖਸ਼ਿਸ਼ ਕੀਤੀ ਹੈ। ਮਨ ਭਾਉਂਦੇ ਤੋਂ ਭਾਵ ਕੀ ਹੈ ਕਿ ਜੀਵਨ ਦੇ ਵਿੱਚ ਉਸ ਤੋਂ ਸੁੱਖ ਸਮਰਿੱਧੀ ਮੰਗੇ, ਉਹ ਦੇ ਦਿੰਦਾ ਹੈ। ਜੇਕਰ ਉਸ ਤੋਂ ਸਾਧ ਸੰਗਤ ਕੋਈ ਵੰਸ਼ ਵਧੋ ਦੌਲਤ ਮੰਗੇ, ਉਹ ਦੇ ਦਿੰਦਾ ਹੈ। ਜੇਕਰ ਕੋਈ ਨਾਮ ਦਾ ਭੁੱਖਾ ਹੋਵੇ, ਉਸ ਦੇ ਦਰ ਤੇ ਜਾਚਨਾ ਕਰਨ ਕਿ ਸਤਿਗੁਰੂ ਰਹਿਮਤ ਕਰਕੇ ਨਾਮ ਦਾ ਕਿਣਕਾ ਦੇ ਦੇਵੋ, ਤਾਂ ਦਾਤਾ ਜੀ ਨਾਮ ਵੀ ਬਖਸ਼ਣਹਾਰ ਹਨ। ਜਿਹੜਾ ਸਾਧ ਸੰਗਤ ਅਸੀਂ ਕਿਤੋਂ ਬਾਜ਼ਾਰਾਂ ਚੋਂ ਨਹੀਂ ਲੈ ਸਕਦੇ, ਜਿਹੜਾ ਅਸੀਂ ਕਿਸੇ ਉਸਤਾਦ ਤੋਂ ਪ੍ਰਾਪਤ ਨਹੀਂ ਕਰ ਸਕਦੇ, ਉਹ ਗੁਰੂ ਹੀ ਦੇਣਹਾਰ ਹੈ। ਤਾਂ ਸਤਿਗੁਰੂ ਕਹਿੰਦੇ ਨਾਨਕ ਬਲਿਹਾਰੀ, ਮੈਂ ਪੰਚਮ ਨਾਨਕ ਗੁਰੂ arjan ਤਿਸ ਪਰਮੇਸ਼ਵਰ ਤੋਂ ਬਲਿਹਾਰ ਜਾਂਦਾ ਹਾਂ, ਉਸ ਦਾ ਦਾਸ ਹੋ ਕੇ ਕੁਰਬਾਨ ਜਾਂਦਾ ਹਾਂ, ਵਾਰਨੇ ਜਾਂਦਾ ਹਾਂ। ਇਸ ਤਰ੍ਹਾਂ ਸਾਧ ਸੰਗਤ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਅਗਾਧ ਬੋਧ ਬਾਣੀ ਦੀ ਦਾਤ ਬਖਸ਼ਿਸ਼ ਕਰਕੇ ਸਾਡੇ ਜੀਵਨ ਨੂੰ ਨਿਹਾਲ ਕੀਤਾ ਹੈ। ਸਮੇਂ ਦੀ ਸਮਾਪਤੀ ਹੈ ਜੀ। ਵਿਚਾਰ ਕਰਦੇ ਹੋਏ ਬੇਅੰਤ ਭੁੱਲਾਂ ਦੀ ਗੁਰੂ ਰੂਪ ਸੰਗਤ ਜੀ ਮਾਫੀ ਬਖਸ਼ਣੀ ਜੀ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ।
ਦੋਖ ਹਮਾਰੇ ਬਖਸਿਅਨ ਆਪਣੀ ਕਲ ਧਾਰੀ। ਮਨ ਬਾਂਛਤ ਫਲ ਦਿੱਤੇ ਅਨ ਨਾਨਕ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।